ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਸਿਲਾਈ ਤੇ 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਕੇ 5 ਕੁੰਡੇ ਆਪਾਂ ਵੱਧ ਪਾਏ ਆ ਜੀ। 5 ਕੁੰਡੇ ਆਪਣੇ ਵੱਧ ਹੈ। ਤੇ ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ, ਬਹੁਤ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਤੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਸੌਖਾ ਵੀ ਬਹੁਤ ਹੈ ਤੇ ਸੋਹਣਾ ਵੀ ਬਹੁਤ ਹੈ ਜੀ। ਤੇ ਆਪਾਂ ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਜੀ। ਤੇ ਆਪਾਂ ਆਹ ਸਿੱਧੀ ਸਿਲਾਈ ਬਣਾਉਣੀ ਹੈ ਜੀ। ਆਪਾਂ ਆਪਣਾ ਕੋਟੀ ਸਵੈਟਰ ਕੁੰਡੇ ਪਾ ਕੇ ਬਾਰਡਰ ਬਣਾ ਕੇ ਡਿਜ਼ਾਈਨ ਬਾਰਡਰ ਬਣਾ ਲਿਆ। ਜਦੋਂ ਆਪਾਂ ਡਿਜ਼ਾਈਨ ਸਟਾਰਟ ਕਰਨਾ ਤਾਂ ਆਪਾਂ ਦੋ ਸਿਲਾਈਆਂ ਆਪਣੀਆਂ ਇਹ ਪਲੇਨ ਬਣਨਗੀਆਂ, ਇੱਕ ਸਿੱਧੀ ਤੇ ਇੱਕ ਉਲਟੀ। ਉਹ ਸਿਲਾਈਆਂ ਆਪਾਂ ਬਣਾ ਰਹੇ ਹਾਂ। ਸਿੱਧੀ ਸਿਲਾਈ ਆਪਣੀ ਬਣ ਗਈ ਤੇ ਉਲਟੀ ਸਿਲਾਈ ਆਪਾਂ ਬਣਾ ਰਹੇ ਹਾਂ। ਚਲੋ ਜੀ, ਆਪਾਂ ਉਲਟੀ ਸਿਲਾਈ ਬਣਾ ਲਈ। ਹੁਣ ਦੇਖੋ ਜੀ, ਆਪਾਂ ਆਹ ਵਾਲਾ ਕੁੰਡਾ ਤਾਰਿਆ, ਧਾਗਾ ਆਪਣੇ ਵੱਲ ਕਰਾਂਗੇ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦੇਵਾਂਗੇ। ਇੱਕ ਕੁੰਡਾ ਆਪਾਂ ਲਵਾਂਗੇ, ਇੱਕ ਵਾਰੀ ਬਣਾਇਆ, ਦੋ ਵਾਰੀ, ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾ ਲਏ। ਫਿਰ ਆਪਾਂ ਦੋਵਾਂ ਦਾ ਇੱਕ ਕਰ ਦਾਂਗੇ ਅੱਗੇ, ਫਿਰ ਦੋ ਕੁੰਡੇ ਫਿਰ ਆਪਾਂ ਘਟਾ ਦਾਂਗੇ। ਇੱਥੇ ਫਿਰ ਆਪਾਂ ਇੱਕ ਕੁੰਡਾ ਲਵਾਂਗੇ। ਹੁਣ ਆਪਾਂ ਇਹ ਤਿੰਨ ਕੁੰਡੇ ਆਪਣੇ ਕੋਲੇ ਘੱਟ ਗਏ ਤੇ ਬਣੇ ਆਪਣੇ ਕੋਲੇ ਦੋ ਕੁੰਡੇ ਆ ਵੱਧ। ਤੇ ਹੁਣ ਆਪਾਂ ਫਿਰ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾ ਲਵਾਂਗੇ। ਫਿਰ ਆਪਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਵਾਂਗੇ। ਫਿਰ ਦੋਵਾਂ ਦਾ ਇੱਕ, ਇੱਕ ਕੁੰਡੇ ਤੋਂ ਤਿੰਨ ਕੁੰਡੇ, ਦੋਵਾਂ ਦਾ ਇੱਕ। ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਦਿੰਦੇ ਹਾਂ। ਉਲਟੀ ਸਿਲਾਈ ਹੈ, ਇਹਦੇ 'ਚ ਆਪਾਂ ਸਾਰੇ ਕੁੰਡੇ ਉਲਟੇ ਬਣਾ ਲੈਣੇ ਆ।
ਆਪਾਂ ਤਿੰਨ ਕੁੰਡੇ ਬਣਾਏ ਸੀ ਇੱਕ ਤੋਂ, ਇਹ ਵੀ ਆਪਾਂ ਉਲਟੇ ਬਣਾ ਲੈਣੇ। ਹੁਣ ਦੇਖੋ ਜੀ, ਹਾਲੇ ਇਹ ਡਿਜ਼ਾਈਨ ਆਪਣਾ ਕੰਪਲੀਟ ਨਹੀਂ ਹੋਇਆ। ਇੱਕ ਕੁੰਡਾ ਤਾਰਿਆ, ਦੋ ਕੁੰਡੇ ਆਪਾਂ ਸਿੱਧੇ ਬਣਾ ਲਏ। ਜਿਹੜਾ ਹੁਣ ਆਪਣਾ ਸੈਂਟਰ ਵਾਲਾ ਕੁੰਡਾ, ਇਹਨੂੰ ਆਪਾਂ ਤਾਰ ਲੈਣਾ। 1, 2, 3, 4 ਕੁੰਡੇ ਆਪਾਂ ਸਿੱਧੇ ਬਣਾ ਲੈਣੇ। ਫਿਰ ਆਪਣਾ ਸੈਂਟਰ ਵਾਲਾ ਕੁੰਡਾ ਆ ਗਿਆ, ਇਹਨੂੰ ਆਪਾਂ ਤਾਰ ਲੈਣਾ। ਚਾਰ ਕੁੰਡੇ ਫਿਰ ਆਪਾਂ ਸਿੱਧੇ ਬਣਾਵਾਂਗੇ। ਆਹ ਵਾਲਾ ਕੁੰਡਾ ਤਾਰ ਲਵਾਂਗੇ। ਚਾਰ ਕੁੰਡੇ ਆਪਾਂ ਸਿੱਧੇ ਬਣਾ ਲਏ। ਫਿਰ ਦੋ ਕੁੰਡੇ, ਲਾਸਟ ਵਾਲਾ ਕੁੰਡਾ ਵੀ ਆਪਾਂ ਸਿੱਧਾ ਬਣਾ ਲਵਾਂਗੇ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾਵਾਂਗੇ। ਹੁਣ ਇਹ ਸਾਰੇ ਕੁੰਡੇ ਆਪਾਂ ਬਣਾ ਲੈਣੇ ਆ। ਇੱਕ ਵਾਰੀ ਆਪਾਂ ਹੋਰ ਦੱਸ, ਹਾਂ ਸੌਰੀ, ਹੁਣ ਆਪਾਂ ਵਿੱਚ ਦੋ ਸਿਲਾਈਆਂ ਗੈਪ ਦੀਆਂ ਬਣਾਉਣੀਆਂ। ਤੇ ਲਓ ਜੀ, ਆਪਾਂ ਦੋ ਸਿਲਾਈਆਂ ਬਣਾ ਲਈਆਂ। ਤੇ ਹੁਣ ਆਪਾਂ ਇੱਕ ਵਾਰੀ ਤੁਹਾਨੂੰ ਹੋਰ ਦੱਸ ਦਿੰਨੇ ਆ। ਆਹ ਕੁੰਡਾ ਤਾਰਾਂਗੇ ਆਪਾਂ, ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾਵਾਂਗੇ। ਇੱਕ ਕੁੰਡੇ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ। ਧਾਗਾ ਆਪਣੇ ਵੱਲ ਹੀ ਰੱਖਣਾ, ਉਲਟੀ ਬਣਾਉਣੀ ਹੈ ਇਹ ਸਿਲਾਈ ਆਪਾਂ ਸਾਰੀ। ਦੋਵਾਂ ਕੁੰਡਿਆਂ ਦਾ ਦੋਹੀਂ ਥਾਈਂ ਆਪਾਂ ਇੱਕ ਇੱਕ ਬਣਾਤਾ। ਫਿਰ ਇੱਕ ਤੋਂ ਤਿੰਨ ਬਣਾਵਾਂਗੇ।
ਤੇ ਲਓ ਜੀ, ਆਪਣੇ ਦੋ ਡਿਜ਼ਾਈਨ ਬਣ ਗਏ। ਤੇ ਦੇਖੋ ਕਿੰਨਾ ਸੌਖਾ ਹੈ ਤੇ ਸੋਹਣਾ ਵੀ ਕਿੰਨਾ ਲੱਗਦਾ ਜੀ। ਤੇ ਲਓ ਜੀ, ਆਪਾਂ ਦੋ ਡਿਜ਼ਾਈਨ ਬਣਾਏ, ਦੇਖੋ ਜੀ ਬਹੁਤ ਸੋਹਣਾ ਲੱਗਦਾ ਤੇ ਬਹੁਤ ਜਲਦੀ ਬਣਦਾ। ਕਿਸੇ ਵੀ ਰੰਗ 'ਚ ਤੁਸੀਂ ਪਾ ਸਕਦੇ ਹੋ, ਹਰੇਕ ਰੰਗ ਦੇ ਵਿੱਚ ਸੋਹਣਾ ਲੱਗਣ ਵਾਲਾ ਡਿਜ਼ਾਈਨ ਹੈ ਜੀ। ਤੇ ਆਪਾਂ ਤੁਹਾਨੂੰ ਬਣਿਆ ਹੋਇਆ ਦਿਖਾਉਂਦੇ ਹਾਂ। ਦੇਖੋ ਜੀ, ਇਹਦੇ 'ਚ ਵੀ ਸੋਹਣਾ ਲੱਗਦਾ। ਗੂੜ੍ਹੇ ਰੰਗ 'ਚ ਪਾ ਲਓ ਭਾਵੇਂ ਫਿੱਕੇ 'ਚ ਪਾ ਲਓ, ਹਰੇਕ ਰੰਗ 'ਚ ਹੀ ਸੋਹਣਾ ਲੱਗੂਗਾ ਜੀ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰਿਓ ਜੀ। ਉਮੀਦ ਤਾਂ ਬਹੁਤ ਵੱਡੀ ਹੈ ਕਿ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ ਡਿਜ਼ਾਈਨ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੇ ਜਿਹੇ ਡਿਜ਼ਾਈਨ ਨਾਲ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।